ਹਾਂਜੀ ਸਰ।
ਇੱਕ ਇਨਸੀਡੈਂਟ ਹੋਇਆ ਸੀਗਾ ਜੀ 4/2/24 ਨੂੰ, ਜਿਹਦੇ 'ਚ ਦੋ ਗਰੁੱਪ ਆਪਣੀ ਆਪਣੀ ਛੱਤਾਂ ਦੇ ਪਤੰਗ ਉਡਾ ਰਹੇ ਸੀਗੇ ਜੀ, ਤੇ ਉਸ ਤੋਂ ਬਾਅਦ ਕਿਸੇ ਗਰੁੱਪ ਵਿੱਚੋਂ ਗਾਲ ਨਿਕਲੀ ਕਿਸੇ ਦੇ ਮੂੰਹ ਤੋਂ ਤੇ ਲੜਾਈ ਹੋ ਗਈ। ਤੇ ਉਸ ਤੋਂ ਬਾਅਦ ਜਿਹੜਾ ਇੱਕ ਗਰੁੱਪ ਸੀਗਾ ਅਦਿੱਤਿਆ ਬੇਦੀ ਤੇ ਸ਼ਮਸ਼ੇਰ ਸਿੰਘ ਤੇ ਉਹਨਾਂ ਦੇ ਹੋਰ ਨਾਲ ਅਕੰਪਲਾਇੰਸ ਸੀਗੇ। ਦੂਸਰਾ ਸੀਗਾ ਜਿਹੜਾ ਡਿਸੀਜ਼ਡ ਵਾਲਾ, ਹਰਮਨਦੀਪ ਸਿੰਘ ਵਾਲਾ। ਤੇ ਇਹ ਦੋਨੋਂ ਗਰੁੱਪ ਇੱਕ ਦੂਸਰੇ ਨੂੰ ਲੱਭਦੇ ਲੱਭਦੇ ਸੁਲਤਾਨਵਿੰਡ ਏਰੀਆ ਚਲੇ ਗਏ, ਗੁਰਦੁਆਰਾ ਟੂਟ ਸਾਹਿਬ ਦੇ ਲਾਗੇ ਸੁਲਤਾਨਵਿੰਡ ਰੋਡ ਤੇ। ਤੇ ਉੱਥੇ ਇਹਨਾਂ ਦੀ ਲੜਾਈ ਹੋਈ ਤੇ ਜਿਹੜਾ ਹੈਗਾ ਦੀਪਕ ਸਿੰਘ, ਇਹਨੇ ਗੋਲੀ ਚਲਾਈ ਜਿਹੜੀ ਹਰਮਨਦੀਪ ਸਿੰਘ ਦੇ ਲੱਗੀ ਤੇ ਹਰਮਨਦੀਪ ਸਿੰਘ ਦੀ ਡੈਥ ਹੋ ਗਈ 4 ਤਰੀਕ ਨੂੰ ਸ਼ਾਮੀ। ਤੇ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸ਼੍ਰੀ ਨਵਜੋਤ ਸਿੰਘ ਜੀ ADCP 3 ਤੇ SHO B division, ਇਹਨਾਂ ਨੇ ਤੇ ACP Gurvinder ਵੀਰ ਨੇ, ਇਹਨਾਂ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੇ ਜਿਹੜੇ ਅਕਿਊਜ਼ਡ ਸੀਗੇ, ਪੰਜ ਅਕਿਊਜ਼ਡ, ਉਹਨਾਂ ਵਿੱਚੋਂ ਤਿੰਨ ਅਕਿਊਜ਼ਡ ਨੂੰ ਇਹਨਾਂ ਨੇ 6 ਤਰੀਕ ਨੂੰ ਫੜ ਲਿਆ। ਤੇ ਜਿਹੜੇ 6 ਤਰੀਕ ਨੂੰ ਫੜੇ ਸੀਗੇ, 6/2 ਨੂੰ, ਉਹਨਾਂ ਦਾ ਨਾਮ ਹੈ ਅਦਿੱਤਿਆ ਬੇਦੀ, ਦੂਸਰੇ ਦਾ ਨਾਮ ਹੈ ਸ਼ਮਸ਼ੇਰ ਸਿੰਘ ਅਲਾਇਸ ਸ਼ੇਰਾ, ਤੀਸਰੇ ਦਾ ਨਾਮ ਹੈ ਜੁਗਰਾਜ ਸਿੰਘ ਅਲਾਇਸ ਲਾਲ। ਤੇ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ, ਉਹਨੂੰ ਇਹਨਾਂ ਨੇ ਕੱਲ੍ਹ ਫੜਿਆ ਜੀ। ਤੇ ਉਹਦੇ ਕੋਲੋਂ ਇੱਕ ਰਿਵਾਲਵਰ ਵੀ ਮਿਲਿਆ। ਤੇ ਬਾਕੀ ਇੱਕ ਅਕਿਊਜ਼ਡ ਜਿਹੜਾ ਅਦਿੱਤਿਆ ਬੇਦੀ ਦਾ ਭਰਾ ਹੈਗਾ ਪਰਮਿੰਦਰ ਬੇਦੀ, ਉਹ he is yet to be arrested. ਤੇ ਜਿਹੜੇ ਬਾਕੀ ਵੀ ਇਹਨਾਂ ਨਾਲ ਅਨਨੋਨ ਹੈਗੇ ਅਕਿਊਜ਼ਡ, ਉਹ ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਫੜ ਲਾਂਗੇ ਜੀ।
ਪਹਿਲਾਂ ਲੜਾਈ ਕਿੱਥੇ ਹੋਈ ਸੀ?
ਪਹਿਲਾਂ ਲੜਾਈ ਇਹਨਾਂ ਦੇ, ਪਹਿਲਾਂ ਲੜਾਈ ਨਹੀਂ, ਪਹਿਲਾਂ ਇਹ ਪਤੰਗ ਉਡਾ ਰਹੇ ਸੀਗੇ ਤੇ ਸੁਲਤਾਨਵਿੰਡ ਏਰੀਆ ਦੇ, ਤੇ ਉਸ ਤੋਂ ਬਾਅਦ ਇਹ ਪਤੰਗ ਦੇ ਕੱਟਣ ਕੁੱਟਣ ਤੇ ਇਹਨਾਂ ਦੀ ਲੜਾਈ ਹੋਈ ਸੀਗੀ।
ਇਹ ਸਿਰਫ ਇਹੀ ਹੈ ਮਸਲਾ ਜਾਂ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਇਹਨਾਂ ਦੀ?
ਨਹੀਂ, ਸਿਰਫ ਹਾਲੇ ਤੱਕ ਸਾਡੇ ਨੋਟਿਸ ਵਿੱਚ ਇਹੀ ਆਇਆ ਮਸਲਾ।
ਪਿਸਟਲ ਕਿੱਥੋਂ ਲਿਆ ਜੀ, ਰਿਵਾਲਵਰ ਜਿਹੜਾ?
ਇਹ ਜਿਹੜਾ ਮੇਨ ਅਕਿਊਜ਼ਡ ਹੈਗਾ ਦੀਪਕ, ਉਹਦੇ ਕੋਲੋਂ ਕੱਲ੍ਹ ਮਿਲਿਆ ਜੀ।
ਇਹਨਾਂ ਲਿਆ ਕਿੱਥੋਂ ਸਰ? ਇਹ ਕਿੱਥੋਂ ਹੈ? ਦੋ
ਇਹ ਲਾਇਸੈਂਸੀ ਹੈ ਜੀ, ਲਾਇਸੈਂਸੀ ਹੈ।
ਸਰ, ਇਹਦਾ ਪੇਸ਼ਾ ਕੀ, ਉਮਰ ਕਿੰਨੀ ਹੈ?
ਇਹਦੇ 23 ਸਾਲ ਜੀ।
ਪੇਸ਼ਾ?
23।
ਇਹਦੀ ਹਾਂਜੀ, 36 ਸਾਲ, ਸੌਰੀ, ਜਿਹੜਾ
ਇਹ ਲਾਇਸੈਂਸ ਹੀ ਹੈ ਜੀ?
ਕੰਮ ਕੀ ਹੈ
26, ਤੇ ਜਿਹੜਾ ਡਿਸੀਜ਼ਡ ਹੈ ਉਹਦੀ 23 ਸਾਲ ਉਮਰ ਹੈ ਜੀ।
ਵੈਸੇ ਇਹਨਾਂ ਦਾ ਕਾਰੋਬਾਰ ਕੀ ਸੀ?
ਇਹ ਫ੍ਰੀ ਘੁੰਮਦੇ ਆ ਜੀ, ਨਾ ਕੋਈ ਇਹਨਾਂ ਦਾ ਕਾਰੋਬਾਰ ਹੈ ਕੋਈ ਮੇਨ।
ਕੋਈ ਬੈਕਗ੍ਰਾਉਂਡ ਇਹਨਾਂ ਦੀ?
ਬੈਕਗ੍ਰਾਉਂਡ ਹਿਸਟਰੀ ਕੋਈ?
ਬੈਕਗ੍ਰਾਉਂਡ ਹਿਸਟਰੀ ਐਜ਼ ਸੱਚ ਕੋਈ ਨਹੀਂ ਹੈ ਜੀ, ਕ੍ਰਿਮੀਨਲ ਹਿਸਟਰੀ ਕੋਈ ਨਹੀਂ ਹੈ।
ਪੰਜਾਂ ਪੰਜਾਂ ਚ ਕਿਸੇ ਦੀ ਨਹੀਂ।
ਹਾਂਜੀ।
ਸਰ, ਇਹ ਲਾਇਸੈਂਸੀ ਕਿਹਦੇ ਨਾਮ ਸੀ ਲਾਇਸੈਂਸ?
ਲਾਇਸੈਂਸੀ ਦੇ ਆਪਣੇ ਨਾਮ ਤੇ ਹੈ ਜੀ।
ਇਹਦੇ ਨਾਮ ਤੇ ਨਾਮ ਸੀ।
ਹਾਂਜੀ।
ਪਹਿਲੀ ਵਾਰੀ ਇਹ ਹੋਇਆ ਆਪਣੇ ਲਾਇਸੈਂਸੀ ਬੰਦੂਕ ਨਾਲ ਗੋਲੀ ਚਲਾ ਰਿਹਾ।
ਠੀਕ ਹੈ।
ਤੇ ਬਾਕੀ ਇਹਦੇ ਤੇ ਤਿੰਨ ਪਰਚੇ ਦਰਜ ਨੇ ਜੀ, ਦੀਪਕ ਤੇ, ਬਾਕੀਆਂ ਤੇ ਨਹੀਂ, ਦੀਪਕ ਤੇ ਤਿੰਨ ਪਰਚੇ ਦਰਜ ਨੇ। ਇੱਕ 2015 ਦਾ ਹੈਗਾ 452, 354, 323 IPC। ਇੱਕ ਹੈਗਾ ਇਹ ਵੀ ਦੂਸਰਾ ਵੀ ਥਾਣਾ ਸੁਲਤਾਨਵਿੰਡ ਦੇ ਏਰੀਆ 'ਚ ਹੀ ਹੈ, ਮੁਕੱਦਮਾ ਨੰਬਰ 102 326 34 IPC। ਤੀਸਰਾ ਹੈਗਾ ਮੁਕੱਦਮਾ ਨੰਬਰ 337, ਉਹ 21 ਦਾ ਹੈ ਤੇ ਉਹ ਵੀ 302 ਦਾ ਹੈ ਜੀ।
ਸਰ, ਕ੍ਰਿਮੀਨਲ ਮਾਈਂਡ ਹੋ ਗਿਆ ਨਾ?
ਹਾਂਜੀ।
ਸਰ, ਲਾਇਸੈਂਸ ਕਦੋਂ ਇਸ਼ੂ ਹੋਇਆ ਇਹਨੂੰ?
ਕ੍ਰਿਮੀਨਲ ਹੈ ਪਹਿਲੇ, ਇਹਦੇ ਬਾਵਜੂਦ ਇਹਦੇ ਕੋਲ ਲਾਇਸੈਂਸ ਹੀ ਪਿਸਟਲ ਕਿਵੇਂ ਆ ਗਿਆ ਜੀ?
ਲਾਇਸੈਂਸ ਹੈ।
ਹੁਣ ਅਸੀਂ, ਹਾਂਜੀ, ਕੈਂਸਲੇਸ਼ਨ ਹੋ ਗਈ ਹੈ।
ਅੱਛਾ।
ਨਹੀਂ ਨਹੀਂ, ਹੋ ਗਈ ਉਹ ਤੇ that is there.
ਨਹੀਂ, ਉਹ ਅਸੀਂ Process ਚਲਾਇਆ, ਉਹ
ਉਹ ਤੇ ਠੀਕ ਹੈ ਸਰ, ਪਰ ਹੋਈ ਕਦੋਂ, ਲਾਇਸੈਂਸ ਇਸ਼ੂ ਕਦੋਂ ਹੋਇਆ ਹੈ, ਜਾਂਚ ਦਾ ਵਿਸ਼ਾ ਹੈ।
ਅਸੀਂ ਦੇਖ ਰਹੇ ਹਾਂ ਜੀ, ਕਿਉਂਕਿ ਕੱਲ੍ਹ ਹੀ ਅਸੀਂ ਫੜਿਆ ਤੇ ਅਸੀਂ ਉਹ ਚੈੱਕ ਕਰ ਰਹੇ ਹਾਂ ਜੀ।
ਦੋ ਚੀਜ਼ਾਂ ਬਣੀਆਂ ਜੀ, ਲਾਇਸੈਂਸ ਇਸ਼ੂ ਕਦੋਂ ਆਇਆ ਤੇ ਤਿੰਨ ਇਹਦੇ ਤੇ ਪਰਚੇ ਆ, ਤੇ ਲਾਇਸੈਂਸ ਇਹਦਾ ਇਸ਼ੂ ਕਰਨ ਰੱਦ ਕਿਉਂ ਨਹੀਂ ਕੀਤਾ ਗਿਆ ਉਸ ਤੋਂ ਬਾਅਦ ਜੀ?
ਕੈਂਸਲ ਕਿਉਂ ਨਹੀਂ ਕੀਤਾ? ਕੈਂਸਲੇਸ਼ਨ ਪਹਿਲੇ ਪਹਿਲੇ ਪਰਚੇ ਉੱਤੇ ਕਿਉਂ ਨਹੀਂ ਰੱਦ ਕੀਤਾ?
ਉਹ ਅਸੀਂ ਹੁਣ ਤਫਤੀਸ਼ ਕਰ ਰਹੇ ਹਾਂ ਕਿਉਂਕਿ ਪਹਿਲਾਂ ਕਿਉਂ ਨਹੀਂ ਕੈਂਸਲ ਹੋਇਆ, ਤੇ ਸਾਡੇ ਨੋਟਿਸ ਵਿੱਚ ਆਏ ਇਹਨਾਂ ਇਹਦੇ ਤੇ ਤਿੰਨ ਪਰਚੇ ਹੈਗੇ ਆ।
ਤੇ ਇਸ ਤਰ੍ਹਾਂ ਦਾ ਨਹੀਂ, ਪਿੱਛੇ ਬੜਾ ਰੈਕਟ ਚੱਲਿਆ ਸੀ ਪੁਲਿਸ ਦੇ ਵਿੱਚ, ਬੜਾ ਰੌਲਾ ਵੀ ਪਿਆ ਸੀ ਪੰਜਾਬ ਦੇ ਵਿੱਚ, ਬੰਦੇ ਕਿਤੇ ਬੈਠੇ ਨੇ ਤੇ ਹਥਿਆਰਾਂ ਦੇ ਲਾਇਸੈਂਸ ਕਿਤੇ ਬਣੀ ਜਾਂਦੇ ਨੇ।
ਉਹ ਅਸੀਂ ਦੇਖਾਂਗੇ ਜੀ, ਉਹ ਹੁਣ ਅਸੀਂ ਕੱਲ੍ਹ ਹੀ ਫੜਿਆ ਇਹਨੂੰ ਤੇ ਬਾਕੀ ਅਸੀਂ ਦੇਖਾਂਗੇ ਜੀ, ਤਫਤੀਸ਼ ਦੇਖਾਂਗੇ। Thank you ਜੀ।
ये दीपक हैं, उजाला किया है इन्होंने क्राइम में।
ਇੱਕ ਮਿੰਟ।